ਤੇਰੇ ਜਿਹੜਾ
ਆ ਵੀ ਮਰ ਜੰਨੇ ਮਜੇ।
ਜੀਪ 'ਚ ਲੈ ਗਏ ਬੂਟੇ। ਇਹ ਜਿੰਨੇ ਫਲਾਂ ਦੇ ਬੂਟੇ ਆ, ਬਾਗ ਲਾਉਣਾ ਸਾਰਾ ਬਹੁਤ ਵਧੀਆ। ਜਿੰਨੇ ਕੰਪਨੀ ਵਾਲੇ ਆਪਣੇ ਨੂੰ ਨਾਰਾਂ ਨੂੰ ਫਲ ਲੱਗ ਗਿਆ,
ਉਹਦੇ ਨਾਲ ਲਾਦਾ ਹੁੰਦਾ ਬੂਟਾ।
ਇਹਨੂੰ ਵੀ ਬੂਰ ਬਹੁਤ ਵਧੀਆ ਪਿਆ।
ਜਿਹਨੇ ਲਾਤੇ ਅੱਜ ਨਾ ਕੰਮ ਕਰੇ, ਅੱਜ ਨਾ ਇਹ ਕੰਮ ਕਰੇ,
ਆ
ਅੱਜ ਨਾ ਇਹ ਕੰਮ ਕਰੇ।
ਅੰਬਾਂ ਨੂੰ ਬਹੁਤ ਸੋਹਣਾ ਬੂਟਾ। ਇੱਕ ਇੱਕ ਥੱਲੇ ਪਾ ਕੇ ਥੈਲੀ ਤੇ ਲਾਓ ਬੂਟਾ। ਭਾਈ ਰਜਿੰਦਰ ਸਿੰਘ ਜੀ, ਵਾਹਿਗੁਰੂ ਦਾ ਨਾਮ ਲੈ ਕੇ ਤੇ ਬੂਟੇ ਲਾਈ ਜਾਓ।
ਤੇ ਉਹ ਹੱਕ ਉਹ ਕੰਮ ਨਾ ਕਰੇ,
ਇਹ ਅੱਜ ਸਾਡੇ ਵੀਰ ਬਲਜਿੰਦਰ ਸਿੰਘ ਦੇ ਜਨਮ ਦਿਨ ਦੇ ਕਰਕੇ ਮੁੰਡੇ ਦੇ, ਉਹਦੇ ਮੁੰਡੇ ਦਾ ਅੱਜ ਜਨਮ ਦਿਨ ਸੀ ਤੇ ਦੂਜਾ ਮਾਰਾ ਉਹਦੇ ਚੱਕਰ 'ਚ ਬੂਟੇ ਲਾਉਣੇ ਹੁਣ
ਹੱਥ ਲੱਗਣਾ ਚੱਲ ਹੁਣ ਅੰਬ ਦਾ ਅੰਬ ਦਾ ਬੂਟਾ ਏਦਾਂ ਮਿੱਟੀ ਲੈ ਜਾਣੀ ਇਹਦੀ
ਆਪਣੇ ਇਹ ਨਾ ਪਰਿਵਾਰ ਦੇ।
ਉਹ ਨਹੀਂ ਨਹੀਂ ਉਹ ਨਹੀਂ ਨਹੀਂ
ਆ ਵੇ ਹਾਂ ਏਦਾਂ ਫੜਿਆ ਤੇ ਮਿੱਟੀ ਲੈ ਜਾਣੀ।
ਉਹ ਜਨਮ ਦਿਨ ਤੇ ਉਹਦਾ ਇੱਕ ਦਿਨ ਪਿੱਛੇ ਲੰਘ ਗਿਆ ਵਾ ਤੇ ਉਹ ਫਿਰ ਕੱਲ ਲਿਆਂਦੇ ਸੀ ਜਾ ਕੇ, ਅੱਜ ਲਾਉਣ ਲੱਗੇ ਬੂਟੇ।
ਉਹਨੂੰ ਤਾਂ ਏਦਾਂ ਨਹੀਂ ਜੀ ਆ ਗਈ।
ਥੋੜਾ ਖੁੱਲਾ ਮਾਰਿਆ।
ਐ ਪ੍ਰੇਮ ਨਾਲ।
ਉਹ ਤੇ ਮਿੱਟੀ ਦੇ ਵਿੱਚ ਰਲਾਉਂਦੇ ਹੁੰਦੇ ਦਵਾਈ।
ਓਏ ਉਹ ਵੀ ਥੱਲੇ ਪਾ ਦੇਣਾ ਇੱਕ ਪੈਕਟ, ਇੱਕ ਕੱਪ ਉੱਤੇ ਪਾ ਦੇਣਾ। ਤੂੰ ਨਾ ਤਰਨ ਤਾਰਨ ਵਾਲਾ ਮਾਲੀ ਨਾ ਬਣ ਤੇ ਬੂਟੇ ਲਈ ਜਾਓ ਦਵਾ ਦਵ।
ਬਾਬਾ ਫੋਨ ਵੇਚਦਾ ਜੋਦਾ ਵੀ।
ਕੋਈ ਨੀ ਫੋਨ ਲੈ
ਇਹਨੂੰ ਜਾਂਦੇ ਬਾਹਰ।
ਆ
ਜੋਦਾ ਜੋਦੇ ਨੇ ਦੁਕਾਨ ਖੋਲੀ, ਕਿੱਥੋਂ ਲਈ ਆਉਂਦਾ ਫੋਨ ਅੱਗੇ ਦੋ ਤਿੰਨ ਵਿੱਚ।
ਓਏ ਪਾਣੀ ਲਿਆਓ ਬਾਲਟੀ ਭਰ ਕੇ।
ਇੱਕ
ਪਾਣੀ ਲਿਆ ਮੋਹਣੇ ਬਾਲਟੀ, ਦਵਾ ਦਾ ਨਾਲੋਂ ਨਾਲ ਪਾਣੀ ਪਾਈ ਜਾਣਾ।
ਇਹ ਏਦਾਂ ਮਿਲੇ ਸੇਵਾ ਤੌਰ ਤੇ।
ਤੇ ਤੂੰ ਤੇਰਾ ਆਦਾ ਇਹਨਾਂ ਚੋਂ ਕੱਢ ਲਾ ਹੁਣ ਸਾਰੇ ਹੀ।
ਨਹੀਂ ਨਹੀਂ, ਮੈਂ ਕੀ ਲਾਇਆ ਹੁਣ।
ਇਹਦੇ ਉੱਤੇ ਪਾ ਦੇ ਇੱਕ ਇੱਕ ਪੈਕਟ ਉੱਤੇ ਪਾਇਆ ਜੋ ਸਿਰੇ ਤੇ,
ਪਾ ਦੇ ਪਿੱਛੇ।
ਦੋ ਪੈਕਟ ਇੱਕ ਬੂਟੇ ਨੂੰ ਪਾਉਣੇ ਆ।
ਮਿੱਟੀ ਵਿੱਚ ਰਲਾ ਕੇ ਪਾਉਂਦੇ ਆ ਯਾਰ ਇਹ ਉਦਾਂ ਹੀ ਪਾਈ ਜਾਂਦੇ।
ਉਹ ਯਾਰ ਉਹੋ ਹੀ ਗੱਲ, ਇਹ ਵੀ ਮਿੱਟੀ 'ਚ ਜਦੋਂ ਪੈ ਗਿਆ ਤੇ ਮਿੱਟੀ 'ਚ ਹੀ ਰਲ ਜਾਣਾ ਵਾ ਜੋਦੇ।
ਉਹ ਯਾਰ ਉਹ ਲਾਉਂਦੇ ਨੇ ਭਈਏ ਜੀ, ਉਹ ਏਦਾਂ ਰਲਾ ਕੇ
ਯਾਰ ਭਈਆਂ ਦੇ ਬੂਟੇ ਨਹੀਂ ਚੱਲਦੇ ਤੇ ਤੂੰ ਵਧੀਆ ਟ- ਬਾਬੇ ਦਾ ਨਾਂ ਲੈ ਕੇ, ਵਾਹਿਗੁਰੂ ਦਾ ਨਾਂ ਲੈ ਕੇ ਬਾਗ ਲਾਈ ਜਾ ਵਾ।
ਪਾਣੀ ਗਿਆ ਨੀ ਵੀ।
ਆਪੇ ਸ਼ੀਸ਼ੇ ਵਾਲੇ ਨੇ ਪਾਉਣਾ ਪਾਣੀ।
ਪਾਣੀ ਲਈ ਜਾਓ।
ਬੜਾ ਕਿਆ ਪਿਆ ਮੇਰੇ ਤੋਂ ਜਾ ਵੀ ਭੱਜ ਜਾ ਜਾ ਕੇ ਪਾਣੀ।
ਕਿੰਨਾ ਬਹੁਤ ਸੋਹਣਾ ਫਲ ਲੱਗਾ। ਚਲੋ ਮਿੱਠੂ, ਓ ਮਿੱਠੂ, ਮਿੱਠੂ, ਹਾਂ ਵਰਮਾ ਨਾ ਮਰਾਲੇ ਬੂਟੇ ਕੱਢ ਕੇ ਲਿਆਓ ਸਾਰੇ ਵਿੱਚੋਂ, ਫੜ ਲਿਆਓ।
ਹਾਂਜੀ।
ਆ ਜਾਓ ਜੋ ਇੱਧਰ ਨੂੰ ਆ ਜਾਓ। ਨੂੰ ਬਹੁਤ ਅਮਰੂਦ ਗੱਲ ਕਾਹਦੀ ਵੀ ਜਿੰਨੇ ਆਪਣੇ ਪੰਜਾਬ 'ਚ ਬੂਟੇ ਆ ਫਰੂਟਾਂ ਵਾਲੇ ਹੈਗੇ ਆ, ਉਹ ਸਾਰੇ ਆਪਾਂ ਲਾਏ ਆ, ਨਾਲੇ ਹੈਗੇ ਵੀ ਵਧੀਆ। ਸੇਬਾਂ ਦਾ ਬੂਟਾ ਵੀ ਇੱਥੇ ਲਾਉਣਾ ਨਾ ਅਰਬੀ ਵਾਲੀ ਲਾਈਨ 'ਚ।
ਆਹ ਕੀ ਲਿਖਿਆ ਬਾਬਾ? ਠੀਕ ਹੈ।
ਗੱਲ ਨਾ ਘੁੱਟਦੀ ਬੂਟੇ ਦਾ ਰੱਜਿਆ ਰੱਜਿਆ ਤੂੰ ਬੜਾ ਤੋੜ ਦੇ।
ਚਲਾ ਦੇ ਯਾਰ ਬਾਬਾ।
ਐ ਲੈਣ ਤੇ ਆਓ ਅਗਲੇ।
ਰੱਜਿਆ ਜ਼ਰੂਰੀ ਨਹੀਂ ਹੁੰਦਾ, ਰੱਜਿਆ ਹੁੰਦਾ ਵਾ ਵੀ ਮੋਹ ਦਾ ਭਰਿਆ ਤੂੰ ਬੂਟੇ ਨੂੰ ਮੋਹ ਨਾਲ ਲਾਉਣ ਡਿਆ ਵਾ। ਆ ਵੀ ਬੂਟਾ ਸੁੱਕ ਨਹੀਂ ਗਿਆ ਇੱਕ ਆਹ ਬੂਟਾ ਹੈ।
ਮਾਰੂਆ ਨੂੰ ਥੱਲੇ ਅਰਬੀ ਲਾਈ ਹੈ ਵੀਰ ਮੇਰਾ।
ਸਟੈਂਡ ਜਿਹਾ ਬਣਾ ਕੇ ਨਾ ਖਲੋ ਖੇਲ ਤੇ। ਬਾਬਾ ਥੋੜੇ ਦੂਰ ਲਾਉਣੇ ਬੂਟੇ ਯਾਰ।
ਬਹੁਤ ਦੂਰ।
ਆਹੋ, ਇੱਕ ਇੱਥੇ ਮਾਰੋ ਜਾਂ ਵਰਮਾ ਲੈ ਗਿਆ ਦੂਜਾ ਵੀ ਓਏ।
ਬਾਬਾ ਪੰਜ ਹਜ਼ਾਰ ਦਾ। ਠੀਕ ਯਾਰ, ਉਹ
ਤੇ ਵਰਮਾ ਇੱਕ ਹੋਰ ਹੀ।
ਜੋ ਆਵੇ ਅਮਰੂਦ ਪਰਲੇ ਬੰਨੇ ਸਾਰੇ ਆਪਣੇ।
ਵਰਮਾ ਹੋਰ ਲਿਆ।
ਆ ਕਹਦਾ, ਆ ਕਹਦਾ।
ਇਹ ਤੇ ਹੁਣ ਮੈਂ ਲਿਆ ਨਾਲੇ ਇਹਦੇ ਇੱਥੇ ਵਰਮਾ ਪਿਆ ਇੱਕ।
ਬਾਬਾ ਕਹਦਾ
ਆਹ ਸੇਬਾਂ ਦਾ ਬੂਟਾ, ਇਹਨੂੰ ਪਿਛਲੀ ਵਾਰ ਤਿੰਨ ਕੁ ਸੇ ਲੱਗੇ, ਹਰੇ ਸੇ ਜਿਹਨੂੰ ਆ ਦਿੰਦੇ।
ਇਹ ਨਾਰਾ ਦਾ, ਆ ਨਾਰਾ ਦਾ ਬੂਟਾ।
ਨਾਰ ਆਏ ਦੂਜੇ ਜਿਹੜੇ ਵੱਡੇ ਨਾਰ ਵਾਲਾ।
ਵੱਡੇ ਵੱਡੇ ਨਾਰ, ਪਟਾਕਾ ਨਾਰ ਆ, ਪਟਾਕਾ ਜਿਹੜਾ ਬੰਬ ਨਹੀਂ ਚੱਲਦੇ ਉਹ ਹੀ ਏ।
ਕਿਹੜਾ?
ਪਟਾਕਾ ਨਾਰ ਜਿਹੜਾ ਬੰਬ ਬੰਬ ਚਲਾਉਂਦੇ ਦੀਵਾਲੀ ਤੇ ਉਹ ਹੀ ਏ।
ਹਾਂ,
ਇਹ ਇਹਨੂੰ ਲੱਗਿਆ ਕਰਨੇ ਹੁਣ।
ਇਹਨੂੰ ਲ- ਇਹਦੇ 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 ਦੇ ਬੂਟੇ ਦੇ ਇਹਦੇ ਵਿਚਕਾਏ ਲਾਈ।
ਬੋਲ ਇੱਥੇ ਕਰ ਲੈਣਾ।
ਬਾਬਾ ਜੀ ਲਾਓ।
ਹੁਣ ਲਾਓ ਸਾਹਿਬ, ਕਿਹੜਾ ਕਿਹੜਾ ਲਾਉਣਾ ਇੱਥੇ?
ਫੀਤਾ ਲਈਏ, ਮਿਣ ਮਿਣ ਕੇ ਲਾਈਏ।
ਉਹ ਦੂਜੇ ਲਾ ਨਾ ਜਿਹੜੇ ਵਧੀਆ ਵਾ।
ਉਹ ਇੱਥੇ ਲਾਈਏ ਦੋ।
ਆ ਦੋ ਇੱਥੇ ਲਾ ਉੱਚੀ ਥਾਂ ਤੇ, ਜਿਨ੍ਹਾਂ ਨੂੰ ਵਾਂਸ ਬੱਧੇ ਹੋਏ।
ਜਾਂ ਲਿਆ ਫੜ ਕੇ ਦੋ ਬੂਟੇ ਵੇਲੇ। ਉਹ ਵੇਖ ਆਵੇ ਆੜੇ ਆਵਾ ਕੱਟ, ਹਵਾ ਕੱਟ ਲੈ।
ਆਵੇ ਆੜੇ ਆ ਗਏ।
ਇਹ ਆ
ਇਹ ਕਿਹੜੇ ਆ?
ਹਵਾ
ਕਿਹੜੇ ਬਾਬਾ ਜੀ?
ਹਵਾ ਕਾਟੋ।
ਹਵਾ ਕਾਢੋ।
ਇਹ ਕਿਹੜੀ ਬਲਾ ਤੁਸੀਂ ਨਵੀਂ ਆਵਾ ਕਾਡੋ?
ਇਹ ਨਵੇਂ ਪਟਾਕੇ ਆਏ ਆ।
ਭਰਾਵਾ ਮੰਗਾਏ ਆ ਚਾਚੇ ਨੇ ਕਹਿ ਕੇ।
ਇਹ ਨਵੇਂ, ਇਹ ਨਵੇਂ ਪਟਾਕੇ,
ਆਵਾ ਅਵਾਕਾਡੋ
ਮੜਾ ਚੌੜਾ ਰੱਖੀ ਚੌੜਾ।
ਬਹੁਤ ਸੋਹਣਾ ਫਰੂਟ ਆ।
ਇਹਨੇ ਇਹ ਨਵੇਂ ਪਟਾਕੇ ਆ। ਬਾਬਾ ਬਾਬਾ ਗੱਲ ਸੁਣੀ।
ਲਿਆ ਲਿਆ। ਠੀਕ ਆ ਬੂਟਾ।
ਇਹ ਨਹੀਂ, ਉਹ ਪਰਲੇ ਬੰਨੇ ਬੋਲ। ਉਹ ਉਹ ਬੋਟਾ ਉਹ
ਲਿਆ ਲਿਆ ਉਹ ਬੂਟਾ ਤੇ ਫੜ ਕੇ ਲਿਆ।
ਵੇ ਉਹ ਬੂਟਾ ਦੱਸਣਾ ਦੱਸ ਪਹਿਲਾਂ। ਓਏ ਇਹਨੂੰ ਨਹੀਂ ਤੂੰ ਫੇਰ ਬੰਦਾ ਨਾ ਵੇਖੀ। ਬਾਬੇ ਨੂੰ ਨੀ ਪਤਾ, ਬਾਬੇ ਨੂੰ ਨੀ ਪਤਾ।
ਲਿਓ ਲਿਓ ਲਿਓ।
ਓਏ ਦਵਾ ਲੈ ਜਾ ਦੂ ਪੈਕਟ।
ਓਏ
ਉਹ ਪੈਕਟ ਪੈਕਟ ਚੁੱਕ ਕੇ ਲਿਆ ਮਿੱਠੂ, ਤੋੜਾ ਦਵਾਈ ਵਾਲਾ। ਹਰ ਇੱਕ ਬੂਟੇ ਨੂੰ ਦੋ ਪੈਕਟ ਪਾਉਣੇ ਆਪਾਂ।
ਆਵੇ ਉਹ ਨਿਸ਼ਾਨੀ ਲਾਈ, ਉਹ ਬੂਟੇ ਦੇ ਲਾਗੇ ਉੱਥੇ ਮਾਰੋ।
ਆੜੂ ਆੜੂ ਆੜੂ
ਚੌੜਾ ਰੱਖੀ ਚੌੜਾ।
ਆੜੂ ਆੜੂਆਂ ਦਾ ਬੂਟਾ ਤੇ ਬਹੁਤ ਵਧੀਆ ਤੁਰਿਆ ਵਾ।
ਦਾ ਬੂਟਾ,
ਆੜੂ ਬਹੁਤ ਵਧੀਆ ਲੱਗਦੇ ਆਪਣੇ।
ਆੜੂ ਹੀ ਆ। ਆੜੂ ਥੱਲੇ ਨਿੱਕੇ ਨਿੱਕੇ ਬੂਟੇ ਲੱਗੇ ਆੜੂ ਵਾਲੇ।
ਹੂੰ,
ਉਹ ਥੱਲੇ
ਵੇਖ ਲਾ ਜੇ ਜੋਦੇ ਖੜਨਾ ਤੇ ਇੱਕ ਅੱਧਾ ਬੂਟਾ ਓਏ।
ਲਾਵਾਂਗੇ, ਬੂਟੇ ਲਾਵਾਂਗੇ ਆੜੂ ਵਾਲੇ।
ਆੜੂ ਆੜੂ ਜਦੋਂ ਪੱਕ ਕੇ ਡਿੱਗ ਪੈਂਦਾ ਨਾ, ਜਿਸ ਤਰ੍ਹਾਂ ਹੁਣ ਆਵੇ ਇਹਨੂੰ ਕਿੰਨਾ ਫਲ ਪਿਆ ਵਾ।
ਤਾਂ ਤੈਨੂੰ ਨੀ ਆ
ਤੇ ਇਹ
ਹਾਂ ਮੈਨੂੰ ਪਤਾ ਵੇ।
ਪੁੱਛਣ ਤੈਨੂੰ ਤਾਂ ਗਿਆ, ਸਾਨੂੰ ਪਤਾ ਹੀ ਓਏ ਆ ਪੁੱਛਣ ਗਿਆ ਸੀ ਮੈਂ, ਤੁਹਾਨੂੰ ਪਤਾ ਨਹੀਂ।
ਪਤਾ ਲਗਾਵਾਂ ਜਾਂ ਮਰ ਜਾਂਦਾ।
ਆ ਵੀ ਆੜੂ ਉੱਗਿਆ ਨਾ,
ਇਹ ਵੀ ਆੜੂ ਆ,
ਆ ਵੀ ਆੜੂ ਉੱਗਿਆ।
ਆ ਵੀ ਗਿਆ, ਇੱਕ ਹੋ ਗਿਆ।
ਚਲੋ ਘਰ ਦੇ ਆੜੂ ਵਾਧੂ ਹੋ ਜਾਣਗੇ ਹੁਣ, ਫਿਰ ਆੜੂ ਆੜੂ ਚੱਲੂ, ਆੜੂ ਆੜੂ ਹੋਣਗੇ ਫਿਰ।
ਇੱਕ ਬਾਹਰ ਗਿਆ, ਚਾਰ ਪੰਜ ਚਾਰ ਆੜੂ ਆ ਇਹ ਆੜੂ ਬੰਬ।
ਓਏ ਮਿੱਠੂ ਹੋਣੀ ਮੁੜ ਕੇ ਜਦੋਂ ਤੂੜੀ ਲਾਉਂਦੇ ਆ, ਉਹ ਕੱਚੇ ਨੀ ਡਾਈ ਉਹਦੇ ਹੁੰਦੇ, ਇਹਨਾਂ ਨੂੰ ਖੋਜ ਹੀ ਪੈਂਦੀ ਹੁੰਦੀ ਆ।
ਇਹ ਲੱਗਾ ਇਹਨੇ ਮੈਂ ਤੇ ਨਹੀਂ ਲੱਗੀ।
ਇਹ ਲੇੜੇ ਲੂੜੇ ਜਦੋਂ ਪੈਂਦੀ ਨਾ ਇਹਨਾਂ ਬੰਦਿਆਂ ਨੂੰ ਖੋਹ, ਉਦੋਂ ਫਿਰ ਆੜੂਆਂ ਦੇ ਲੋਕੇ ਓਲੇ ਜਿਹੇ ਹੋ ਗਏ ਤੇ ਆੜੂ ਡਾਉਂਦੇ ਆ।
ਠੀਕ
ਉਹ ਭਾਜੀ ਆ ਗਏ ਆਪਣੇ ਮੇਨ। ਉਹ ਵੀਰ ਜੀ ਨੂੰ ਪੁੱਛ ਲਓ ਕਿਹੜਾ ਬੂਟਾ ਕਿੱਥੇ ਲੱਗਣਾ, ਉਦਾਂ ਦੀ ਸਲਾਹ ਤੋਂ ਬਿਨਾਂ ਕੰਮ ਨਹੀਂ ਕਰਨਾ ਤੁਸੀਂ।
ਜਿਹੜਾ ਕੰਮ ਸਲਾਹ ਲਗਾ
ਭਾਜੀ ਦੱਸੋ ਕਿੱਥੇ ਕਿੱਥੇ ਲਾਉਣੇ ਬੂਟੇ,
ਬਾਬਾ ਉਹਨਾਂ ਦੀਆਂ ਚਪਲਾਂ ਲੈ ਲਈਆਂ।
ਮੁੜ ਕੇ ਤੂੜੀ ਦੇ ਸੀਜ਼ਨ ਤੂੰ ਹੀ ਲੁੱਕ ਕੇ ਖਾਂਦਾ ਹੁੰਦਾ।
ਝੂਟ ਪਾਏ ਨੇ ਓਏ।
ਇਹ ਤੇ ਤੈਨੂੰ ਦੱਸਿਆ ਭਾਜੀ ਮੇਨ ਆ, ਤੂੰ ਇਸ ਤਰ੍ਹਾਂ ਨਾ ਨਾ ਬੂਟ ਪਾਏ।
ਹਾਂ ਬਾਬਾ ਬੰਦਾ
ਆਵੇ ਅਰਬੀ ਕਿੱਡੀ ਵਧੀਆ ਸੀ।
ਚਪਲਾਂ ਮਹਿੰਗੀਆਂ ਬੜੀਆਂ ਆਉਂਦੀਆਂ, ਲੈਂਦੀਆਂ ਨੀ ਜਾਂਦੀਆਂ।
ਹਾਂ,
ਕਣਕ ਵੱਢਾਂਗੇ ਫਿਰ ਲਵਾਂਗੇ।
ਚਵਲ ਲਈਆਂ ਕੋਈ ਨੀ, ਸਾਹ ਨੂੰ ਟਰਾਲੀ ਇੱਕ ਕਣਕ ਦੀ ਸਿੱਟਾਂਗੇ ਤਾਂ।
ਤੇ ਹੋਰ
ਬਾਬਾ ਮਿੱਟੀ ਤੇ ਲਾ ਲਾ ਹੁਣ ਇੱਥੇ ਹੀ।
ਯਾਰ ਜੋਦੇ ਤੂੰ ਏਦਾਂ ਕਰਦਾ ਵਾ, ਉਹ ਮਿੱਟੀ ਅਕਸਰ ਦਵਾਈ ਵਿੱਚ ਪਈ ਤੇ ਮਿੱਟੀ ਜੀ ਰਲਣ ਡਈ, ਗਾੜੀ ਥੱਲੇ ਪੱਥਰ ਪਾਤਾ।
ਉਹ ਉਦਾਂ ਉਦਾਂ ਹੀ ਰਹਿਣੀ ਆ।
ਆਹ ਵੇਖੋ, ਅਸੀਂ ਡਰੈਗਨ ਫਰੂਟ ਦੀ ਕੀਤੀ ਖੇਤੀ, ਇਹ ਚ ਮੇਰਾ ਬਹੁਤ ਜ਼ਿਆਦਾ ਯੋਗਦਾਨ ਆ।
ਸਾਡਾ
ਇਹਨੂੰ ਆ ਟਮਾਟਰ
ਟਮਾਟਰ ਆਏ ਬੱਧੇ ਮੈਂ ਤੇ ਚਾਚੇ ਨੇ,
ਬੜੀ ਸਬਜ਼ੀ ਲੱਗ ਗਿਆ
ਆਪਾਂ ਹੀ
ਮੈਂ ਤੇ ਚਾਚੇ ਨੇ ਦੋਵੇਂ ਬੱਧੇ।
ਸਬਜ਼ੀ ਜੋ
ਇਹ ਆਇਆ ਅੱਜ ਹੀ ਆ ਸਬਜ਼ੀ ਤੇ ਆਖੀ ਇਹਦਾ ਮੈਂ ਤੇ ਚਾਚੇ ਨੇ ਨੇ ਬੱਧੇ ਆ।
ਨਹੀਂ ਵੀਰਾ, ਇਹ ਬੱਧੇ ਆ।
ਨਹੀਂ ਬੱਦੇ ਬਾਬਾ ਬੱਦੇ
ਡਰੈਗਨ ਫਰੂਟ ਦੇ ਐਰਕੀ ਥੋੜਾ ਜਿਹਾ ਨਾ ਗੜਿਆਂ ਦੇ ਨਾਲ ਥੋੜਾ ਖਰਾਬ ਹੋ ਗਿਆ ਸੀ, ਪਰ ਬਹੁਤ ਸੋਹਣਾ ਅਗਲੇ ਸਾਲ ਪੂਰੇ ਚੱਲਣਗੇ।
ਅੱਗੇ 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 ਤੇ ਪਿਆਉਂਦਾ ਉਹ।
ਉੱਪਰਲੇ ਬੰਨੇ ਲਾਈ ਆਪਣੀ ਸਬਜ਼ੀ ਆ ਸਾਰੀ।
ਉਹ ਲੱਗੇ ਟਮਾਟੇ ਨਿੱਕੇ ਨਿੱਕੇ।
ਉਹ ਚੌੜੇ ਮਾਰੋ ਇਹਦੇ, ਇੱਕ ਗੁੱਸਾ ਪੈਸੇ ਨਹੀਂ ਲਾਉਣ ਦੇ ਐਡੇ ਐਡੇ ਚੌੜੇ ਆ ਹਿਸਾਬ ਕਰੋ, ਚੌੜਾ ਕਰੋ ਇਹਨੂੰ, ਖੁੱਲਾ ਕਰੋ।
ਭਾਜੀ ਗਰਮ ਹੋ ਗਏ ਆ, ਕਹਿੰਦੇ ਵੀ ਤੁਸੀਂ ਨਿੱਕੇ ਨਿੱਕੇ ਸਪੈਦੇ ਲਾਉਣ ਡਏ ਆ ਮਸਾ ਚ।
ਜੋੜਾ ਬਾਬਾ ਨਹੀਂ ਹੋਣਾ ਹੁਣ ਕਿੱਥੋਂ ਨਾ ਕਰੀਏ।
ਉਹ ਯਾਰ ਮੈਂ ਤੈਨੂੰ ਚੌੜਾ ਦੇ ਕਰਕੇ ਦਿਖਾ ਦੇਣਾ, ਫੜੀ ਮਿੱਠੂ ਓਏ,
ਮੈਂ ਹੋਏ ਕਰਤਾ।
ਆ ਫੜ ਕੇ ਰੱਖ ਵਿੱਚ। ਚੌੜਾ ਕਿਉਂ ਨਾ ਇਧਰੇ ਇਹਨੂੰ ਕਰ ਐ, ਇਹ ਇਧਰੋਂ ਇਧਰ ਨੂੰ ਨਾ ਏਦਾਂ ਐ ਸਾਈਡ ਨੂੰ
ਆਹ ਵੀ ਨਹੀਂ ਪਕੰਡਿਆ ਵੇਖ ਬੂਟਾ ਤੁਹਾਡਾ।
ਖਲੋ ਜਾ ਯਾਰ ਬਾਬਾ, ਮੈਂ ਕਰਕੇ ਦਿੰਦਾ ਤੈਨੂੰ। ਕੱਢ ਮਿੱਟੀ ਬਾਹਰ। ਇਹ ਤੱਕ ਜਿੰਨੇ ਪ੍ਰੇਮ ਨਾਲ ਤੇ ਆਪਦੇ ਬਣਾਈ ਜਾਏਗਾ ਨਾ ਤੇ ਲਾਈ ਜਾਏਗਾ, ਓਨੇ ਹੀ ਵਧੀਆ ਇਹ ਬੂਟੇ ਤੁਰਨੇ ਆ। ਤੇ ਤੁਸੀਂ ਉਹ ਗੱਲ ਕਿਸ ਤਰ੍ਹਾਂ ਬੱਜੋ ਰੱਤੇ ਇਹ ਨੀ ਕੰਮ ਕਰੀ ਜਾਂਦਾ।
ਬਾਬਾ ਉਹਨਾਂ ਦੀਆਂ ਚਪਲਾਂ ਲੈ ਲਈਆਂ।
ਲੈ ਲਈ ਨੇ ਚਪਲਾਂ, ਉਹਨਾਂ ਨੇ ਕਿੱਧਰ ਜਾਣਾ, ਬਹਿਣਾ ਤੇ ਮਸ਼ੀਨ ਚ ਆ ਨਾ।
ਨਹੀਂ, ਉਹ ਕਹਿੰਦਾ ਚਪਲਾਂ ਇੱਕ ਲਿਆ ਦੇ ਜੋੜਾ।
ਇੱਥੇ ਆ ਜਾ ਹੁਣ ਓਏ ਮੋਹਨ, ਇੱਧਰ ਮਾਰ ਟੋਆ ਪੁੱਤ।
ਆ ਆਤਾ ਜੋ ਤੂੰ ਜਾ ਮੱਕੀ ਨੂੰ ਪਾਣੀ ਲਾਇਆ।
ਪਾਣੀ ਲੱਗਾ ਮੈਂ ਤੇ ਉਤਰਾ ਤੁਹਾਡਾ ਕਰੇਗਾ।
ਇਹ ਵੇਖੀ, ਇਹਨੂੰ ਕੰਮ ਦੱਸਤਾ ਨਾ, ਤੇਰੇ ਮੱਕੀ ਨੂੰ ਪਾਣੀ ਲਾਉਣ ਭੱਜ ਜਾਣਾ।
ਉਹ ਤਾਂ ਫਿਰ ਇਹੋ ਤਾਂ ਸਾਡੀਆਂ ਪਾਲਿਸੀਆਂ ਹੁੰਦੀਆਂ ਵਾ ਤੇ।
ਹੁਣ ਮੋਣਾ ਮੋਣਾ ਆਏ ਨਾ, ਮੋਣੇ ਨੇ ਆਏ ਨਾ, ਇਹਨੂੰ ਕਹਿੰਦਾ ਡਾਲੇ ਫੜ ਕੇ ਸਾਨੂੰ ਆ ਦੋ ਬੜਾਏ, ਇਹਨੇ ਪਿਆ ਮੈਂ ਮੱਕੀ ਭਰਨ ਚੱਲਿਆ।
ਯਾਰ ਕੰਮ ਹੀ ਕਰਨਾ ਤੇ ਇੱਧਰ ਆਈਏ।
ਤੇ ਫੇਰ
ਜੇ ਕੰਮ ਕਰਨਾ ਫਿਰ ਇਹਨੂੰ।
ਪਾਣੀ ਪਾਣੀ ਲਿਆ ਮਿੱਠੂ, ਮਿੱਠੂ ਪਾਣੀ ਲਿਆ।
ਹੁਣ ਇੱਥੇ ਹੁਣ ਇੱਥੇ ਹੁਣ ਇੱਥੇ ਜ਼ਿਆਦੇ ਜਾਣੇ ਆ ਤੇ ਹੁਣ ਇੱਥੇ ਕੰਮ ਘੱਟ ਪੈ ਗਿਆ ਵਾ।
ਤੇ ਮੈਂ
ਤੂੰ ਇੱਧਰ ਕਿਹੜਾ ਟੋਆ ਮਾਰੀ ਜਾਂਦਾ ਓਏ?
ਮੈਂ ਗੱਲਾਂ ਸੁਣਨੀ ਆਇਆ, ਮੈਂ ਕੰਮ ਕਰਾਂ।
ਇਹ ਤਾਂ ਮੈਂ ਉਦਾਂ ਮਾਰਨੇ ਆ, ਪੰਜਾਬੀ ਦੇ ਹੱਥ ਨਹੀਂ ਖਲਾਉਂਦੇ।
ਹੱਥ ਨਹੀਂ ਖਲੋਂਦੇ ਤਾਂ ਉਹ ਤਾਂ ਟੋਆ ਮਾਰ, ਬੂਟਾ ਲਾਈਏ। ਹੱਥ ਤੇ ਹੀ ਖਿਲਾਰ ਲਾਂਗੇ, ਸਾਨੂੰ ਹੱਥ ਖਿਲਾਰਨ ਦੀ ਜਾਚ ਆ।
ਘੱਟ।
ਚੱਲ ਗਈ ਆ।
ਓਏ ਉਹ ਆੜਾ ਕਾਡੂ ਲੈ ਗਿਆ ਬੂਟਾ ਓਏ, ਔੜਾ ਹਾਂ ਜਿਹੜਾ ਉਹ ਕਿਹੜਾ ਲੈ ਲੈ ਜੀਪ
ਆੜ ਕਿੱਥੇ ਮਾਰਨਾ ਭਾਜੀ?
ਮਿੱਟੀ ਵਾਲਾ ਤਾਂ ਨਹੀਂ।
ਓਏ?
ਜਦੋਂ ਪੈਂਦਾ।
ਹਾਂ ਲੈ ਗਿਆ ਆ ਆਲਾ ਕਾਡੂ।
ਉਹ ਦੂਜਾ ਹੀ ਆਪਣਾ ਮੇਨ ਸਰਪੰਚ।
ਕਿਹੜਾ?
ਉਹਨੂੰ ਕਹ ਬੂਟੇ ਨਾ ਵੀਰ ਮੇਰਾ ਸੁੱਟ ਜੇ ਭਜਾ।
ਤੁਹਾਡਾ ਠੇਕੇਦਾਰ, ਬੰਦਿਆਂ ਦਾ ਠੇਕੇਦਾਰ।
ਅੱਛਾ, ਉਹ ਫੜਾਓ ਬਾਬਾ ਜੀ ਨੂੰ। ਬਾਬਾ ਜੀ ਦੇ ਹੱਥ ਦੇ ਬੂਟੇ ਲਵਾਉਣੇ ਆ, ਬਹੁਤ ਤੁਰਦੇ ਆ।
ਇੱਥੇ ਲਾਈਏ ਬਾਬਾ ਜੀ, ਬਾਬਾ ਜੀ ਇੱਥੇ ਲਾਈਏ।
ਆ ਜਾ ਬਾਬਾ, ਬਾਬਾ
ਲਿਆ ਫੜ ਓਏ, ਮੈਂ ਲਾਉਣਾ। ਲਿਆ ਦੂਜਾ ਮਾਰਾ, ਉਹ ਦੂਜੀ ਫੜਾਈ ਓਏ, ਆ ਪੈਕਟ ਕੱਢ ਕੇ ਫੜਾ।
ਪਾਣੀ ਪਾਇਓ, ਪਾਣੀ ਏਦਾਂ ਪਾਉਣਾ।
ਦੋ।
ਇੱਕ ਪਹਿਲਾਂ ਫੜਾ।
ਬਾਬਾ ਜੀ ਇੱਥੇ ਲਾਈਏ।
ਨਹੀਂ ਨਹੀਂ, ਇੱਥੇ ਨਹੀਂ, ਹੁਣ ਮੈਂ ਉਧਰੋਂ ਉਧਰੋਂ ਲੈਣ ਲਾਉਂਦਾ।
ਮਿੱਠੂ ਵੇਖ ਲਈ ਜਾਂਦਾ ਬੰਦਾ ਕਿੱਧਰ ਨੂੰ ਕਿੱਧਰ ਨੂੰ।
ਆਵੇ ਉਹ ਪਰਲੇ ਬੰਨੇ ਲਾਉਣ ਲਾਉਂਦਾ ਆ ਗਈ ਮੈਂ। ਹਾਂ ਹੋ ਜਾ।
ਮੈਂ ਵੇਖਿਆ ਬੂਟੇ ਦੇਖਦੇ ਨਹੀਂ ਪਏ ਜੇ।
ਅੱਜਾ।
ਆਹੋ ਰੋਟੀ ਹੁੰਦਾ।
ਇਹ ਆਪਣੀ ਆਡੀਓ ਰਿਕਾਰਡਿੰਗ ਬਾਅਦ ਚ ਕਰਨੀ ਆ, ਤੂੰ ਬਸ ਇਦਾਂ ਨਾ ਚੱਲੀ ਜਾਂਦਾ।
ਨਹੀਂ, ਏਦਾਂ ਹੀ ਚੱਲਣਾ ਹੁੰਦਾ ਇਹੋ ਤੇ ਫਿਰ ਲਾਈਵ ਹੁੰਦਾ। ਆ ਫੜ।
ਹੈ ਬਾਬਾ, ਵੀਡੀਓ ਵੇਖੀ ਉਹਨਾਂ ਸੱਚੀ।
ਕੀ ਕੀ ਹੋ ਗਿਆ?
ਵੀਡੀਓ ਬਣਾ ਕੇ ਲਾ ਚਾਹੀਦਾ।
ਕਹਿੰਦਾ ਵੀਡੀਓ ਨਾਲ ਨੈਟ ਤੇ ਚੜੀ ਭਰਾਵਾ ਲਾਈਵ।
ਅੱਲਾ ਚੱਲ ਇਹ ਵਾਹਿਗੁਰੂ ਤੇਰਾ ਸ਼ੁਕਰ ਦਾ। ਚੱਲ ਪਾ ਪੁੱਤ ਮਿੱਟੀ। ਲਿਆ ਇਹ ਇੱਕ ਪੈਕਟ ਹੋਰ ਖੋਲ ਦਵਾਈ ਦਾ। ਨੱਪ ਨੂੰ ਬਣਾ ਬਣਾ ਮਿੱਠੂ ਦੀ ਜੋਦੇ ਦੀ ਨਾ ਰਹਿ ਜੇ ਆਪਣੇ ਦੀ ਓਏ। ਉਹ ਲੈਣ ਪੂਰੀ ਮਿੰਤੀ ਜੀ ਮਾਰ ਕੇ ਵੇਚਦੀ, ਰੂਟਾਵੀਟਰ ਲੰਘ ਜੇ ਜਿਹੜਾ। ਉਹ ਨਿੱਕਾ ਰੂਟਾਵੀਟਰ ਲੈ ਗਏ ਉਹਨੇ ਜਿੰਨਾ ਹੁਣ ਬਾਗ ਲਾ ਲਿਆ।